ਆਈ ਥੋਨਿਕ ਐਸੀ ਦੁਕਾਨ ਤੇ ਲੈ ਕੇ ਆਂ ਜਿਹੜੀ ਕਿ 50 ਸਾਲ ਤੋਂ ਚੱਲ ਰਹੀ ਐ ਤੇ ਐਸੇ ਵਧੀਆ ਤਰ੍ਹਾਂ ਦੇ ਵੱਡੇ ਗੋਲ ਗੱਪੇ ਬਣਾ ਕੇ ਖਵਾ ਰਹੇ ਨੇ ਅੰਕਲ ਐਡੇ ਵੱਡੇ ਕੋਈ ਵੀ ਨਹੀਂ ਗੋਲੇ ਬਣਾਉਂਦਾ ਜਿੱਥੇ ਮਰੀ ਚੱਲ ਜਾਓ ਜਿੱਥੋਂ ਮਿਲਣੇ ਤੁਹਾਨੂੰ ਛੋਟੇ ਛੋਟੇ ਗੋਲੇ ਬਿਲਨੇ ਆ ਹਾਂਜੀ ਛੋਟਾ ਤਾਂ ਇਹ ਮਿਲਦਾ ਛੋਟਾ ਮਿਲੇਗਾ ਔਰ ਨਾ ਕੋਈ ਅਦਾ ਪਨੀਰ ਪਰਦਾ ਅਸੀਂ ਸੁੱਕਾ ਬਣਾਈਦਾ ਕਾਜੂ ਬਦਾਮ ਸੋਗੀ ਪਨੀਰ ਬਾਰਕ ਸੁਣ ਰਿਹਾ ਸੀ ਲੋਕਾਂ ਤੋਂ ਵੀ ਤੁਹਾਡੇ ਮਸਾਲੇ 'ਚ ਬੜਾ ਜਾਦੂ ਹੈਗਾ ਇਹ ਮਸਾਲੇ ਅਸੀਆ ਬਣਾਏਦੇ ਆਈ ਹਮ ਹਮ ਹਫਤੇ ਜੀ ਪੰਜ ਦਿਨ ਖਾਣਾ ਏਦਾਂ ਦੇ ਗੋਲ ਗੱਪੇ ਐਡੇ ਵੱਡੇ ਸਾਰਾ ਹਿੰਦੁਸਤਾਨ ਤੇ ਮੈਂ ਕਹਿ ਨਹੀਂ ਸਕਦਾ ਲੁਧਿਆਣਾ ਦਾ ਮੈਂ ਘੁੰਮਿਆ ਹਾਂ ਹਾਂਜੀ ਹਾਂਜੀ ਮੈਂ ਚਾਹ ਰਿਹਾ ਕਰਦਾ ਲੁਧਿਆਣੇ ਚ ਕਿ ਹਿੰਦੁਸਤਾਨ ਚ ਕਿਤੇ ਮਿਲੂਗੇ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਸੀਟੀ ਹੈਡਲਾਈਨਸ ਤੇ ਮੈਂ ਅੰਬਰਵੀਰ ਅੱਜ ਤੁਹਾਨੂੰ ਇੱਕ ਐਸੀ ਦੁਕਾਨ ਤੇ ਲੈ ਕੇ ਆਇਆ ਜਿਹੜੀ ਕਿ 50 ਸਾਲ ਤੋਂ ਚੱਲ ਰਹੀ ਹੈ ਤੇ ਐਸੇ ਵਧੀਆ ਤਰ੍ਹਾਂ ਦੇ ਵੱਡੇ ਗੋਲ ਗੱਪੇ ਬਣਾ ਕੇ ਖਵਾ ਰਹੇ ਨੇ ਅੰਕਲ ਆਓ ਆਪਾਂ ਅੰਦਰ ਚੱਲਦੇ ਹਾਂ ਅੰਕਲ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਇੰਨਾ ਵੱਡਾ ਜੰਬੋ ਸਾਈਜ਼ ਗੋਲ ਗੱਪਾ ਬਣਾਉਣ ਦਾ ਆਈਡੀਆ ਕਿੱਥੋਂ ਆਇਆ ਤੇ ਹਾਲੇ ਤੱਕ ਬਰਕਰਾਰ ਰਹਿਣ ਦਾ ਰਾਜ਼ ਕੀ ਆ ਆਓ ਆਪਾਂ ਚੱਲਦੇ ਆ ਤਾਂ ਆਓ ਹੁਣ ਆਪਾਂ ਅੰਕਲ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਸਭ ਤੋਂ ਪਹਿਲਾਂ ਸਾਸਰੀ ਘਰਾਂ ਦਾ ਸਾਸਰੀ ਘਰ ਦੀ ਤੇ ਬਹੁਤ ਬਹੁਤ ਸ਼ੁਕਰ ਅਸੀਂ ਸਾਨੂੰ ਟਾਈਮ ਦਿੱਤਾ ਆਪਣੇ ਬਿਜ਼ੀ ਟਾਈਮ ਦੇ ਵਿੱਚੋਂ ਤੇ ਅਕਲ ਆਪਾਂ ਗੱਲ ਕਰ ਲਈ ਗੋਲ ਗੱਪਿਆਂ ਦੀ ਜਿਹਦੇ ਕਰਕੇ ਆਪਾਂ ਮਸ਼ਹੂਰ ਹੈਗੇ ਹਨਾ ਸਾਨੂੰ ਇਹ ਦੱਸੋ ਵੀ ਤੁਹਾਨੂੰ ਇੱਥੇ ਮਾਰਕੀਟ 'ਚ ਬੈਠੇ ਨੂੰ ਕਿੰਨਾ ਟਾਈਮ 50 ਸਾਲ 50 ਸਾਲ ਦੀ ਔਰ ਐਡੇ ਵੱਡੇ ਕੋਈ ਵੀ ਨਹੀਂ ਗੋਲੇ ਬਣਾਉਂਦਾ ਕਿੱਥੇ ਮਰੀ ਚੱਲ ਜਾ ਉਹ ਜਿੱਥੋਂ ਮਿਲਣ ਤੁਹਾਨੂੰ ਛੋਟੇ ਛੋਟੇ ਗੋਲੇ ਵੀ ਮਿਲ ਨਹੀਂ ਆ ਹਾਂਜੀ ਛੋਟਾ ਤਾਂ ਇਹ ਮਿਲਦਾ ਛੋਟਾ ਮਿਲੇਗਾ ਔਰ ਨਾ ਕੋਈ ਅੱਧਾ ਪਨੀਰ ਪੰਦਾ ਅਸੀਂ ਸੁੱਕਾ ਬਣਾਈਦਾ ਕਾਜੂ ਬਦਾਮ ਸੋਗੀ ਪਨੀਰ ਅਗਦੀ ਗੱਲ ਕਰ ਰਹੇ ਸੀ ਦੁਕਾਨਾਂ ਦੀ ਵੀ ਜਦੋਂ ਤੁਸੀਂ ਸ਼ੁਰੂ ਕੀਤਾ ਐ ਇੱਥੇ ਕੋਈ ਦੁਕਾਨ ਤਾਂ ਕਨਈ ਨਹੀਂ ਹੁੰਦੀ ਦੁਕਾਨ ਨਹੀਂ ਸੀ ਕੋਈ ਖਾਲੀ ਮਦਾਨ ਹੁੰਦੇ ਸੀ ਸਾਰੇ ਹਾਂਜੀ ਇਹ ਇਹ ਰੇੜੀ ਫੜਿਆਣੇ ਜਗ੍ਹਾ ਬਣਾਈ ਸੀ ਹੂੰ ਉਸ ਬਾਅਦ ਲਾਰਡਮਨ ਹੋਈ ਦੁਆਰਾ ਖਰੀਦੀ ਤਾਂ ਵੇਚ ਰਹੇ ਸੀ ਤੇ ਜਿਹੜਾ ਵੱਡੇ ਗੋਲ ਗੱਪੇ ਦੀ ਆਪਾਂ ਗੱਲ ਕਰੀ ਹੈ ਹਨਾ ਕਿ ਤੁਹਾਨੂੰ ਇਹ ਸਾਈਜ਼ ਦਾ ਆਈਡੀਆ ਕਿੱਥੋਂ ਆਇਆ ਵੀ ਕਿ ਮੈਂ ਐਡੇ ਵੱਡੇ ਗੋਲ ਗੱਪੇ ਬਣਾਵਾਂ ਅਸੀਂ ਆਪ ਹੀ ਬਣਾਈ ਦੇ ਸੀ ਅੱਛਾ ਜੀ ਕਿਸੇ ਕੋਲੋਂ ਸਿੱਖਿਆ ਨਹੀਂ ਕਿਸੇ ਨੂੰ ਕੁਝ ਨਹੀਂ ਆਇਆ ਪਰ ਮਾਜ਼ਮੇ ਦੇ ਨਾਲ ਮਿਹਨਤ ਹੋ ਗਈ ਤੇ ਇੱਕ ਵਾਰ ਦਿਖਾਇਓ ਮਾੜੇ ਕੱਢ ਕੇ ਵੀ ਗੋਲ ਗੱਪੇ ਦਾ ਸਾਈਜ਼ ਅਸਲ 'ਚ ਹੈ ਕਿੰਨਾ ਸਾਡੇ ਕੋਲ ਆ ਜੀ ਵੱਡੇ ਤੋਂ ਵੱਡੇ ਆ ਇਹ ਓਏ ਅੰਕਲ ਗੋਲ ਗੱਪੇ ਕਿ ਛੋਟੀਆਂ ਸਹੀ ਦੀਆਂ ਪੂੜੀਆਂ ਨੇ ਜੀ ਇਹ ਜਿਹੜੀਆਂ ਮਹਾਰਾਸ਼ਟਰ ਦੇ ਜਿਹੜਾ ਮਰੀ ਦੇਖ ਲਓ ਚੈੱਕ ਕਰ ਲਓ ਅਸੀਂ ਦੇਖੋ ਇੱਕ ਵਾਰੀ ਗੋਲ ਗੱਪੇ ਕਿਆ ਜ਼ਬਰਦਸਤ ਵੱਡੇ ਸਾਈਜ਼ ਦੇ ਗੋਲ ਗੱਪੇ ਆ ਇਸਰ ਜਨਾ ਵੱਡੇ ਹੋਣਾ ਇਹਨਾਂ ਦਾ ਕ੍ਰਿਸਪੀਪਨ ਤਾਂ ਨਹੀਂ ਖਤਮ ਹੋ ਜਾਂਦਾ ਨਹੀਂ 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 ਜੀ ਤੇ ਦੇਖੋ ਖਸਤਾ ਰਹਿਣਗੇ ਜਦਾਂ ਮਰੇ ਕੀ ਆਵਾਜ਼ ਮੈਨੂੰ ਕਿ ਸਾਈਜ਼ ਵੱਡਾ ਹੈ ਭਾਵੇਂ ਆ ਕ੍ਰਿਸਪੀ ਨਾ ਸੋਹੀ ਆ ਹਾਂ ਜੀ ਤੇ ਤੁਹਾਡੀ ਨਾਲ ਹੋਰ ਚੀਜ਼ ਹੈ ਵਿੱਚ ਕੋਈ ਮਲਾਬੜ ਨਹੀਂ ਕਿਸੇ ਚੀਜ਼ ਦੀ ਕੁਝ ਨਹੀਂ ਹੈਗਾ ਜੀ ਅਗਰ ਮੈਂ ਤੁਹਾਡੀ ਵੀ ਇਸ ਬਾਹਰ ਸੁਣ ਰਿਆ ਸੀ ਲੋਕਾਂ ਤੋਂ ਵੀ ਤੁਹਾਡੇ ਮਸਾਲੇ 'ਚ ਬੜਾ ਜਾਦੂ ਹੈਗਾ ਇਹ ਮਸਾਲੇ ਅਸੀਂ ਆ ਬਣਾਏਦੇ ਆਈ ਹਾਂ ਹਾਂ ਉਹਨਾਂ ਨਾਲੇ ਆਪ ਬਣਾ ਹੀ ਦਿਆ। ਕਹਿੰਦੇ ਵੀ ਜਿਹੜਾ ਲਾਸਟ ਦੇ ਗੋਲ ਗੱਪਾ ਹੁੰਦਾ ਨਾ ਕਹਿੰਦੇ ਉਹ ਜਾਦੂ ਕਰਦਾ। ਉਹਦੇ ਫਿਰ ਉਹ ਹੀ ਜਾਦੂ ਸਵਾਦ ਤੇ ਦਿਖਾਣਾ ਹੀ ਇਹਨੂੰ ਖੇਡਦਾ। ਪਤਾ ਲੱਗੇ ਚੀ ਖਾਧੀ ਐ। ਤੇ ਉਹਨੇ ਉਹ ਫੋਰ ਕਿਹੜੇ ਕਿਸ ਤਰ੍ਹਾਂ ਦੇ ਗੋਲ ਗੱਪੇ ਹੁੰਦੇ ਨੇ? ਹੁਣ ਆਪਣਾ ਕੋਈ ਜਾਂ ਇੱਕ ਸੁੱਕਾ ਹੀ ਹੁੰਦਾ ਜੀ। ਜਾਂ ਪਾਣੀ ਨਾਲ। ਪਾਣੀ ਕਿਹੜੇ ਕਿਹੜੇ ਤਰ੍ਹਾਂ ਦਾ ਹੁੰਦਾ ਪਾਣੀ ਆਪਣਾ ਕੋਈ ਇੱਕੋ ਤਰ੍ਹਾਂ ਦਾ ਹੁੰਦਾ ਜੀ। ਉਹ ਜਿਹੜਾ ਵੀ ਇਮਲੀ ਦਾ ਪਾਣੀ ਪਿਓਰ ਇਮਲੀ ਦਾ ਮਾਰਦੇ। ਕੀ ਆ ਗੱਲ? ਇਮਲੀ ਦਾ ਪਾਣੀ ਪਿਓਰ ਹੈ ਨਾ ਜੀ। ਤੇ ਕੋਈ ਇਦਾਂ ਚੀ ਨਹੀਂ ਜਿਹੜਾ ਯਾਨੀ ਕਿ ਨੁਕਸਾਨ ਕਰੇ ਕਿਸੇ ਤੇ ਯੰਕਾ ਸਾਨੂੰ ਇਹ ਦੱਸੋ ਵੀ ਜਿਹੜਾ ਸੁੱਕਾ ਗੋਲ ਗੱਪਾ ਬਣਦਾ ਉਹ ਵੀ ਇਸੇ ਇਸੇ ਵੱਡੇ ਗੋਲ ਗੱਪੇ ਜੀ ਬਣਦਾ ਹਾਂਜੀ ਹਾਂ ਇਹਦੇ ਵਿੱਚ ਹੀ ਲਈਦਾ ਜੀ ਕੋਈ ਛੋਟੇ ਹੁੰਦੇ ਆ ਕੋਈ ਵੱਡੇ ਹੁੰਦੇ ਆ ਤੇ ਅਗਲਾ ਫਿਰ ਤੁਹਾਨੂੰ ਯਾਨੀ ਕਿ ਐਨਾ ਟਾਈਮ ਹੋ ਗਿਆ ਮਾਰਕੀਟ 'ਚ ਬੈਠਿਆ ਨੂੰ ਗੋਲ ਗੱਪੇ ਜਿਹੜਾ ਸੁੱਕਾ ਹੈ ਸੋਗੀ ਵਾਲਾ ਸੋਗੀ ਵਾਲਾ ਵੀ ਮੇਖਾਂ ਨਾਲ ਕੋਈ ਨਹੀਂ ਬਣਾਉਂਦਾ ਹੁਣ ਗੋਲ ਗੱਪਾ ਨਾ ਪਿਓਰ ਕੋਈ ਪਨੀਰ ਵਰਤਦਾ ਹੈ ਪਨੀਰ ਕਿਹੜਾ ਹੈ ਵਾਜੀਆ ਪਨੀਰ ਹੈ ਜੀ ਡੈਰੀ ਵਾਲਾ ਹਾਂ ਜੀ ਹਾਂ ਇਹ ਆਪਣਾ ਲਈਦਾ ਕਿਸ਼ਨ ਦੇ ਖਾਨ ਦਾ ਲਵਾਈ ਤੇ ਅੱਛਾ ਜੀ ਇਹ ਤੁਹਾਡੇ ਮਸਾਲੇ ਵੀ ਮੈਂ ਸੁਣਿਆ ਜਿਹੜੇ ਆਪਣਾ ਸੁੱਕਾ ਗੋਲ ਗੱਪਾ ਹੁੰਦਾ ਉਹਦਾ ਮਸਾਲਾ ਅਲੱਗ ਬਣਦਾ ਨੋਰਮਲ ਆਲੂ ਵਾਲੇ ਆਲੂ ਨਹੀਂ ਹੁੰਦੇ ਉਹਦੇ ਅੰਦਰ ਇਹ ਜਿਹੜੇ ਮਸਾਲੇ ਆ ਨਾ ਇਹ ਸਾਰੇ ਪਾਣੀ ਪਾਈਦੇ ਆ ਦਾਸ ਨੂੰ ਵੱਖਰਾ ਵੱਖਰਾ ਸਵਾਦ ਵੀ ਦਿਖਾਈ ਦਿੰਦਾ ਸਾਨੂੰ ਇੱਕ ਵਾਰੀ ਅੰਕਲ ਉਹ ਫੁੱਕਾ ਗੋਲ ਗੱਪਾ ਵੱਡੇ ਵਾਲਾ ਬਣਾ ਕੇ ਦਿਖਾਓ ਜਿਹਨੂੰ ਜੀ ਪਨੀਰ ਵਗੈਰਾ ਐਨ ਲੋਡਡ ਹੁੰਦਾ ਨਾ ਲੋ ਜੀ ਜਿਹੜਾ ਤੁਹਾਡਾ ਮਸ਼ਹੂਰ ਚਲੋ ਵੀ ਦੂਰ ਦੂਰ ਤੱਕ ਚੱਲਦਾ ਅਗਲੇ ਦੱਸੋ ਵੀ ਤੁਹਾਡੇ ਕੋਲ ਕਸਟਮਰ ਕਿੱਥੋਂ ਕਿੱਥੋਂ ਦੀ ਖਾਣ ਆਉਂਦੇ ਨੇ ਸਾਡੇ ਵਾਲਾ ਪਰਮਾਤਮੇ ਦੇ ਆਣਾ ਬੜੀ ਜ਼ਰੂਰਤ ਰੱਖਾਂਦੇ ਆ ਜੀ ਹਾਂ ਜੀ ਯਾਨੀ ਕਿ ਆਪਣਾ ਵਿੱਚ ਪੂਰਾ ਦਬਦਬਾ ਹੈ ਸ਼ਹਿਰ ਦੇ ਵਿੱਚ ਵੀ ਗੋਲ ਗੱਪਿਆਂ ਦੇ ਨੌ ਤੋਂ ਸ਼ਹਿਰ ਦਰਵਾਜ਼ਾ ਪਰਮਾਤਮੇ ਦੇ ਆਣਾ ਲੈ ਇਹ ਸਾਥ ਵਿੱਚ ਹੁੰਦਾ ਹੈ ਬਿਨਾ ਟਾਈਮ ਤੋਂ ਕੁਝ ਨਹੀਂ ਹੁੰਦਾ ਜੀ ਬਿਲਕੁਲ ਜੀ ਅਗਲੇ ਕਸਟਮਰ ਆਪਣੇ ਕਿੰਨੇ ਸਾਲ ਪੁਰਾਣੇ ਦੇ ਹੈਗੇ ਨੇ ਆਪਾਂ ਗੱਲ ਕਰਦੇ ਆ। ਬਹੁਤ ਪੁਰਾਣੇ ਪੁਰਾਣੇ ਆ। ਇਹ ਦੇਖ ਲਓ। ਬਹੁਤ ਵਕਤ ਇਹ ਚੈਣੀ ਸਗਦਾ ਹੀ ਬਹੁਤ ਪੁਰਾਣੇ ਆ। ਯਾਨੀ ਜਦੋਂ ਵੀ ਅਗੜਾ ਗੇੜਾ ਲੱਗਦਾ ਨਾ ਥੋੜਾ ਬੰਦੇ ਕਈ ਸਿਪਾਈ ਸਾਲ ਆਉਂਦੇ ਆ। ਹਾਂਜੀ। ਖਾਣ। ਇਹ ਅਗਲੇ ਇੱਕ ਚੀਜ਼ ਇਹਦਾ ਦੱਸ ਦੇ ਕੋਈ ਇਹ ਮਸਾਲਾ ਜੀ ਮਰਚ ਹੁੰਦੀ ਹੈ ਜੀ। ਅੱਛਾ ਇਹ ਸਪੈਸ਼ਲ ਹੈ ਯਾਨੀ ਜਿਹਦੇ ਕਰਕੇ ਘਲਾਰਾ ਹੁੰਦਾ ਹੈ ਨਾ। ਗੋਲ ਰੋਪਾ ਬਣਾ ਜਾ ਰਹੇ ਆ। ਅੱਛਾ ਪਿਆਜ਼ ਇਹ ਚ ਲੱਗ ਪਏ ਜਾਂਦੇ ਨੇ ਨਾ ਬੇਚੀ ਨਹੀਂ ਪਾ ਕੇ ਰੱਖੀ ਤੇ ਕੋਈ ਨਹੀਂ ਖਾਂਦਾ ਕੋਈ ਖਾਂਦਾ ਹਾਂ ਯਾਨੀ ਕਿ ਪਸੰਦ ਦੇ ਹਿਸਾਬ ਨਾਲ ਜਿਹਨੇ ਜਿਸ ਹਿਸਾਬ ਦੇ ਖਾਣੇ ਨੇ ਬਾਜੀ ਹਾਂਜੀ ਹਾਂ ਤੇ ਜੇ ਕਿਸੇ ਨੇ ਕਰਾਰਾ ਜਿਹਾ ਨਾ ਹੋਵੇ ਮਿੱਠਾ ਮਸਾਲਾ ਅਲੱਗ ਮਿੱਠਾ ਲੱਗਦਾ ਹੈ ਖੱਟਾ ਲਾ ਜਿਹਦਾ ਹਾਣਾ ਦਾ ਤੇ ਹੁਣ ਮਸਾਲਿਆਂ ਨਾਲ ਜਾਦੂ ਕਦੋਂ ਸ਼ੁਰੂ ਕਰੋਂਗੇ ਲਓ ਜੀ ਲਓ ਹੁਣ ਅੱਛਾ ਹਰੇ ਗੋਲੇ ਵਿੱਚ ਗੋਲ ਗੱਪੇ ਦਾ ਅਲੱਗ-ਅਲਗ ਮਸਾਲਾ ਅਲੱਗ-ਅਲਗ ਮਸਾਲਾ ਜੀ ਟੋਟਲ ਕਿੰਨੇ ਤਰ੍ਹਾਂ ਦੇ ਮਸਾਲੇ ਆਪਣੇ ਕੋਲ? ਅੱਜ ਨੂੰ 4 ਤਰ੍ਹਾਂ ਦੇ ਯਾਰ। 5-4 20 ਦੇ 4 ਤਈਦੇ ਆ 4 ਤਰ੍ਹਾਂ ਦੇ ਮਸਾਲੇ ਆ। ਕਿਆ ਬਾਤ ਹੈ। ਨਹੀਂ ਕਿ ਸਵਾਦ ਵੱਲੋਂ ਕਿਸੇ ਨੂੰ ਕਮੀ ਨਹੀਂ ਆਣਾ ਜੀ। ਦੇਖੋ ਖੁਸ਼ ਕਰਕੇ ਵੇਚਦੇ ਆ ਜਿਹੜਾ ਆਉਂਦਾ। ਵੀ ਅੰਕਲ ਕੋ ਦੁਬਾਰਾ ਜ਼ਰੂਰ ਆਵੇ। ਇਹ ਹੁਣ ਦੂਜਾ ਮਸਾਲਾ ਆ ਗਿਆ ਜੀ। ਹਾਂ ਜੀ। ਖਟਾ ਹਿੰਗੜਾ ਨਾਮ ਕੀ ਨਵਸਾ ਦਾ ਆਪਣੇ ਵੱਖਰੇ ਹਿੰਗੜਾ ਨਹੀਂ ਆਪਣੇ ਕੋਲ ਆ ਲੱਗੇ ਲੋਕੀ ਹਿੰਗ ਵਾਲਾ ਵੀ ਵੇਚ ਰਹੇ ਨਾ ਕਹਿ ਕਹਿ ਕੇ ਹਿੰਗ ਵਾਲਾ ਹੋ ਗਿਆ ਪੁਦੀਨੇ ਵਾਲਾ ਹੋ ਗਿਆ ਇਹ ਹੋਰ ਚੀਜ਼ ਹੈ ਜੀ ਇਹ ਲੱਗ ਗਿਆ ਜੀ ਅਗਰ ਜਿਵੇਂ ਕਿ ਮੈਂ ਦੇਖ ਸਕਦਾ ਵੀ ਸਫਾਈ ਦਾ ਧਿਆਨ ਪ੍ਰੋਪਰ ਰੱਖਿਆ ਜਾ ਰਿਹਾ ਤੋ ਇਹ ਗਲਵਜ਼ ਪਾਏ ਹੋਏ ਨੇ ਜਿਹੜਾ ਕਾਊਂਟਰ ਆ ਵੀ ਪ੍ਰੋਪਰ ਕਲੀਨ ਆ ਹਾਈ ਹਾਈ ਇਹ ਲੋਕਾਂ ਵਾਂਗੂ ਨਹੀਂ ਆ ਹਲੋ ਡਬਲ ਰੋਲ ਭਾਈ ਦੇ ਗਲਵਜ਼ ਡਬਲ ਹੈ ਕਿ ਗਲਵਜ਼ ਹੈ ਹੈਲਥ ਨਾ ਕੋਈ ਕੰਪਰੋਮਾਈਜ਼ ਨਹੀਂ ਹੁਣ ਜੇ ਭਾਏਗਾ ਟਾਈਮ ਤੇ ਸਾਨੂੰ ਇੱਕ ਵਾਰੀ ਡਬਲ ਬਣਾ ਕੇ ਦਿਖਾਓ ਜੰਬੋ ਸਾਈਜ਼ ਦਾ ਵੀ ਇਹਨਾਂ ਦਾ ਕੈਸਾ ਲਓ ਵੀ ਜਿਹੜੇ ਆਪਣੀ ਮੇਨ ਚੀਜ਼ ਹੈਗੀ ਆ ਲੋ ਤਾਂ ਕਰ ਕੋਲ ਕਪਰੇ ਦਾ ਸਾਈਜ਼ ਦਿਖਾਓ ਕੈਮਰੇ ਚੰਗ ਓਏ ਹੋ ਕੀ ਆ ਸਾਈਜ਼ ਦੇਖ ਕੇ ਆਪਣੇ ਹਿਸਾਬ ਨਾਲ ਲਓ ਵੀ ਕਿਆ ਜੰਗਲ ਨਾਲ ਨਾਲ ਆਪਾਂ ਗੱਲ ਕਰੀ ਵੀ ਇਹਦਾ ਪ੍ਰਾਈਸ ਕੀ ਰਹਿੰਦਾ ਏ ਅਸੀਂ 20 ਰੁਪਏ ਕਦੇ ਹੁੰਦੇ ਆ ਆਪਾਂ ਨੂੰ ਆ ਜਿਹੜਾ ਪਨੀਰ ਹੈ ਨਾ ਹਾਂਜੀ ਇਹ 10 ਰੁਪਏ ਦਾ ਸਮਝ ਲਓ ਪਨੀਰ ਹੀ ਪੈ ਜਾਂਦਾ ਇੱਕ ਗੋਲ ਪੈ ਜਾਂਦਾ ਹਾਂ ਇਹ ਤਾਂ 20 ਦਾ ਦੇਜਾ ਨਾਲ ਸੋਗੀਆਂ ਵੀ ਆਂਦੀਆਂ ਉਹ ਕਰੀਏ ਵਿੱਚ ਕਾਜੂ ਵੀ ਹੈਗੇ ਆ ਤੇ ਇਹਦੇ ਚ ਕਾਜੂ ਵੀ ਆ ਗਿਆ ਮਸਾਲੇ ਚ ਹਾਂਜੀ ਹਾਂ ਤੇ تیار ਜੀ ਤੇ تیار ਅਗਲਾ ਐਡਰੈਸ ਦੱਸ ਦਿਓ ਆਪਣੀ ਦੁਕਾਨ ਦਾ ਵੀ ਜੇ ਕਿਸੇ ਨੇ ਖਾਣਾ ਨੇ ਹੁਣ ਜੰਬੋ ਸਾਈਜ਼ ਦੇ ਗੋਲ ਗੱਪੇ ਕਿੱਥੇ ਆ ਸਕਦੇ ਆ ਆਪਣਾ ਜਨੇਸੀ ਰੋਡ ਮਹਾਵੀਰ ਮਾਰਕੀਟ ਹੈ ਜੀ ਵੀ ਜੇ ਗੋਲ ਗੱਪੇ ਜਿੱਥੋਂ ਮਿਲੀ ਫਿਰ ਟਾਈਮਿੰਗ ਕੀ ਕੁਛ ਹੈ ਜੀ ਆਪਣੀ ਆਪਣਾ 12 ਵਜੇ ਤੋਂ ਲੈ ਕੇ 10 ਵਜੇ ਤੱਕ ਹੁੰਦੇ ਆ 10 ਵਜੇ ਤੱਕ ਤਾਂ ਆਓ ਆਪਾਂ ਕਸਟਮਰ ਰਿਵਿਊ ਲੈਣੇ ਆ ਨਾਲੇ ਪੁੱਛਦੇ ਆ ਵੀ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨਾਲ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਰ ਥੈਂਕ ਯੂ ਟਾਈਮ ਦੇਣ ਵਾਸਤੇ ਤੁਸੀਂ ਇਹ ਦੋਸਤ ਵੀ ਤੁਹਾਨੂੰ ਥੈਂਕ ਯੂ ਸਰ ਮੇਰਾ ਵੈਲਕਮ ਇਹ ਮੇਰੇ ਵਿਜੇ ਕੁਮਾਰ ਭਾਜੀ ਨੇ ਹਾਂਜੀ ਹਾਂਜੀ ਤੇ ਪੱਲੋ ਰੇੜੀ ਲਾਉਂਦੇ ਸੀ ਅੱਛਾ ਜੀ ਉਦੋਂ ਦੇ ਸੀ ਇਹਨਾਂ ਗੋਲ ਗੱਪੇ ਖਾ ਰਹੇ ਆਂ ਹਮ ਅੱਜ ਤੱਕ ਖਾ ਰਹੇ ਆਂ ਬਾਈਸ ਤੋਂ ਬਾਦ ਮੈਂ ਕੀ ਕਹਿ ਸਕਦਾ ਤੇ ਤੁਹਾਨੂੰ ਮਿਸ ਇੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਟੇਸਟ ਦੁਪਾਹਾ ਨੂੰ ਮੈਂ ਰਹਿੰਦੀ ਇੱਥੇ ਆਂ ਭਾਜੀ ਮੈਂ ਇਸ ਦੁਕਾਨ ਤੇ ਆਉਂਦਿਆਂ ਦਾ ਮਤਲਬ ਉਹ ਰਹਿੰਦੀ ਆ ਭਾਜੀ ਸਾਡਾ ਭਰਾ ਐਦਾਂ ਦੇ ਐਡੇ ਵੱਡੇ ਗੋਲ ਗੱਪੇ ਨੂੰ ਸਾਰਾ ਲੁਧਿਆਣਾ ਕੀ ਸਾਰਾ ਮੈਂ ਖਾ ਲਿੰਦਾ ਹਿੰਦੁਸਤਾਨ ਨੂੰ ਬਲੋ ਅੱਛਾ ਜੀ ਤੁਹਾਨੂੰ ਐਡੇ ਵੱਡੇ ਗੋਲ ਗੱਪੇ ਕਿਤੇ ਨਜ਼ਰ ਨਹੀਂ ਆਣ ਦੇ ਹਫਤੇ 'ਚ 5 ਦਿਨ ਖਾਣਾ ਹ ਇਦਾਂ ਦੇ ਗੋਲ ਗਪੇ ਐਡੇ ਵੱਡੇ ਸਾਰਾ ਹਿੰਦੁਸਤਾਨ ਤੇ ਮੈਂ ਕਹਿ ਨਹੀਂ ਸਕਦਾ ਲੁਧਿਆਣਾ ਦਾ ਮੈਂ ਘੁੰਮਿਆ ਹਾਂ ਹਾਂਜੀ ਹਾਂਜੀ ਮੈਂ ਚਾੜ੍ਹ ਨਹੀਂ ਕਰਦਾ ਲੁਧਿਆਣੇ ਚ ਕੀ ਹਿੰਦੁਸਤਾਨ ਚ ਕਿਤੇ ਮਿਲੂਗੇ ਕਿਆ ਬਾਤ ਹੈ ਤੇ ਸਰ ਸਵਾਦ ਦੀ ਗੱਲ ਕੀ ਕਰਾਂਗੇ ਆਪਾਂ ਮਸਾਲਿਆਂ ਦੀ ਗੱਲ ਕਰ ਲਈ ਤੇ ਸੇਮ ਸਵਾਦ ਉਹੀ ਚੱਲਦਾ ਆ ਰਿਹਾ ਸਵਾਦ ਪਹਿਲੇ ਦਾ ਲੱਗਦਾ ਦੂਜੇ ਦਾ ਲੱਗਦਾ ਤੀਜੇ ਦਾ ਲੱਗਦਾ ਚੌਥਾ ਖਾਓਗੇ ਤੁਸੀਂ ਕਹੋਗੇ ਭਾਜੀ ਹੋਰ ਖਾਣੇ ਆ ਕਿਆ ਬਾਤ ਹੈ ਮਸਾਲੇ ਚੌਥੇ ਜੇ ਪਤਾ ਨਹੀਂ ਕੀ ਪਾਦੇ ਸਾਡੇ ਭਾਜੀ ਹੂੰ ਹੂੰ ਅਸੀਂ ਇਹਨੂੰ ਚਾਰ ਖਾਲਾਂ ਨੇ ਫੇਰ ਕਹਿੰਦੇ ਦੋ ਬਾਜੀ ਚੌਥੇ ਵਾਲੇ ਦੋ ਰਖਵਾ ਦੇ। ਇਹ ਚੌਥੇ ਵਾਲੇ ਯਾਨੀ ਕਿ ਜਾਦੂ ਹੈ ਨਾ। ਉਹ ਪਤਾ ਨਹੀਂ ਕੀ ਪਾਉਂਦੇ ਆ ਇਹਨਾਂ ਦੀ। ਇਹਨਾਂ ਨੂੰ ਪਤਾ। ਹੂੰ। ਦੇਖੋ ਹਮ ਉਮਰ ਆ। ਅਸੀਂ ਵੀ ਇਹਨਾਂ ਨੂੰ ਕਦੀ ਪੁੱਛਿਆ ਨਹੀਂ। ਹੂੰ ਹੂੰ। ਠੀਕ ਆ? ਇਹ ਕੀ ਪਾਉਂਦੇ ਆ? ਕੋਈ ਆਪਣਾ ਰਾਜ ਦਊਗਾ ਆਪਣੀ। ਚਾਹੇ ਬਚਪਨ ਤੋਂ ਆਪਾਂ ਨਾਲ ਚੱਲ ਰਹੇ ਆ। ਤੇ ਗੱਲ ਕਰ ਲਈ ਆਪਾਂ ਸੁੱਕੇ ਗੋਲ ਗੱਪੇ ਦੀ। ਉਹ ਬਾਜੀ। 200 ਕੀ ਪਾਉਂਦੇ ਆ ਵਿੱਚ? ਹਾਂਜੀ। ਉਹਦੇ ਨਾਲ ਚਾਰ ਚੰਦ ਲੱਗ ਜਾਂਦੇ ਨੇ ਉਹਦੇ ਉੱਤੇ ਚਾਰ ਕੀ ਆ ਮੈਂ ਕਹਾ ਪੂਰਾ ਚਾਂਦੀ ਲੱਗ ਜਾਂਦਾ ਕਿਆ ਬਾਤ ਹੈ ਦਿਲ ਖੁਸ਼ ਹੋ ਜਾਂਦਾ 100 ਗੀਆਂ ਵਾਲਾ ਗੋਲ ਗੱਪਾ ਭਰਵਾ ਗੋਲ ਗੱਪਾ ਉਹ ਵੀ ਵੱਡੇ ਸਾਈ ਦਾ ਉਹ ਵੀ ਵੱਡੇ ਸਾਈ ਦਾ ਐਡਾ ਲੁਧਿਆਣੇ 'ਚ ਮਿਲੂਗਾ ਨਹੀਂ ਕਿਤੇ ਤੇ ਬੰਦਾ ਭੱਜਿਆਊਗਾ ਕਿਆ ਬਾਤ ਸੋਗੀ ਇੱਕ ਨਹੀਂ ਦੋ ਨਹੀਂ 5-7 ਪੀਸ ਬਾਣੀ ਕੋਈ ਹੱਥ ਨਹੀਂ ਆ ਕਰੋ ਕਹਣਾ ਨਾ ਜਿੱਦਾਂ ਵੀ ਹੁਣ ਇੱਕ ਮਿਸਾਲ ਦੀ ਤੌਰ ਤੇ ਅੱਜ ਮੈਂ ਕਹੇ ਤਾਂ ਭਾਜੀ ਦੋ ਦਾਣੇ ਪਾਲ ਦੂ ਬਾਦੂ ਇਹਨਾਂ ਨੇ 5 ਤੇ 10 ਬਾਤ ਤੇ ਕਿਸੜਾ ਮੂਡ ਹੁੰਦਾ ਵੀ ਮਿੱਠਾ ਜਿਆਦਾ ਖਾਣਾ ਕਿ ਛੇ ਟਾਈਮ ਨੋਰਮਲ ਖਾਣਾ ਐ ਬਤਰਾ ਕਸਟਮਰ ਵੀ ਨਹੀਂ ਕੰਦੇ ਤੂੰ ਕਿਉਂ ਕਹਿਤਾ ਇਹਦੂ ਬਾਦ ਹੋਰ ਕੀ ਚਾਹੀਦਾ ਸਹੀ ਹੈ ਕੁਛੜਾ ਦਾ ਪਿਆਰ ਪਲਾਸ ਇਹਨਾਂ ਦਾ ਖਾਣ ਦਾ ਸਟਾਈਲ ਦੇਖਾਂਗੇ ਤੀ ਤੁਸੀਂ ਹਾਂਜੀ ਹਾਂਜੀ ਵੀਡੀਓ ਰਿਕਾਰਡ ਕਰਨ ਦਾ ਸਟਾਈਲ ਬਿਲਕੁਲ ਸਰ ਠੀਕ ਹੈ ਬਿਲਕੁਲ ਸ਼ੁਕਰੀਆ ਉਹ ਨਜ਼ਾਰਾ ਹੀ ਆ ਕੀ ਬਾਤ ਹਿਲਦੇ ਹਾਂ ਹਾਂ ਹੈ ਪ੍ਰੋਪਰ ਹਾਂ ਆ ਸਟਾਈਲ ਲੈਣਾ ਸਾਡੇ ਭਰਾ ਤਾਂ ਹੁਣ ਆਪਣਾ ਜਿਹੜਾ ਗੋਲ ਗੱਪਾ ਬਣ ਕੇ ਤਿਆਰ ਹੈ ਤੁਸੀਂ ਦੇਖ ਸਕਦੇ ਹੋ ਵੀ ਪਨੀਰ ਦਾ ਪੀਸ ਕਿੰਨੇ ਜ਼ਬਰਦਸਤ ਤਰੀਕੇ ਨਾਲ ਐ ਮੋਟਾ ਪੀਸ ਆ ਕੋਈ ਕੰਜੂਸੀ ਨਹੀਂ ਗਈ ਸੌਗੀਆਂ ਵਾਲਾ ਗੋਲ ਗੱਪਾ ਜੰਬੋ ਸਾਈਜ਼ ਆ ਸਾਈਜ਼ ਚੈੱਕ ਕਰੋ ਇੱਕ ਵਾਰੀ ਤੇ ਹੁਣ ਆਓ ਆਪਾਂ ਇਹਨੂੰ ਟੇਸਟ ਕਰਦੇ ਨਾਲੇ ਰਿਵਿਊ ਦੱਸਾਂਗੇ ਜਿਹੜੀ ਮੈਂ ਹੁਣ ਕੀ ਤਰੀਫ਼ ਕਰਾਂ ਵੀ ਐਨਾ ਜ਼ਬਰਦਸਤ ਗੋਲ ਗੱਪਾ ਹੈ ਤੁਹਾਨੂੰ ਮੈਂ ਵੀਡੀਓ ਚ ਐਕਸਪਲੇਨ ਨਹੀਂ ਕਰ ਸਕਦਾ ਤੁਹਾਨੂੰ ਮੈਂ ਇਹੀ ਕਹੂੰਗਾ ਵੀ ਇੱਥੇ ਆਓ ਆਓ ਤੇ ਤੁਸੀਂ ਆਪ ਇਹਦਾ ਜ਼ਾਇਕਾ ਜਿਹੜਾ ਟੇਸਟ ਕਰੋ ਚਲੋ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਆ ਗਰੇਸੀ ਗਰਾਊਂਡ ਦੇ ਕੋਲ ਹੈਗੇ ਅੰਕਲ ਜਿਹੜੀ ਦੁਕਾਨ ਹੈ ਵਿਜੇ ਗੋਲ ਗੱਪੇ ਵਾਲੇ ਤੁਸੀਂ ਵੀ ਆਓ ਇੱਥੇ ਤੇ ਇਦਾਂ ਦੇ ਹੋਰ ਅਮੇਜ਼ਿੰਗ ਫੂਡ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜਰੂਰ ਕਰ ਲੈਣਾ ਸਿਟੀ ਹੈਡਲਾਈਨਸ ਥੈਂਕ ਯੂ